ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ jatt vlogger ਤੇ। ਅੱਜ ਦੀ ਵੀਡੀਓ 'ਚ ਫੇਰ ਤੁਹਾਨੂੰ ਆਪਾਂ ਪਸ਼ੂ ਦਿਖਾਵਾਂਗੇ ਤੇ ਪਸ਼ੂਆਂ ਨਾਲ ਰਿਲੇਟਡ ਵੀਡੀਓ ਆ। ਕਾਫੀ ਟਾਈਮ ਬਾਅਦ ਵੀਡੀਓ ਦਿਖਾ ਰਹੇ ਆ ਤੁਹਾਨੂੰ ਤੇ ਕੋਈ ਜਾਣਕਾਰੀ ਵਾਲੀਆਂ ਗੱਲਾਂ ਵੀ ਦੱਸਾਂਗੇ ਤੇ ਹਰ ਰੋਜ਼ ਨਵੀਂ ਤੋਂ ਨਵੀਂ ਚੀਜ਼ ਤੁਹਾਡੇ ਵਾਸਤੇ ਪਸ਼ੂਆਂ ਦੇ ਬਾਰੇ ਆਪਾਂ ਲੈ ਕੇ ਆਇਆ ਕਰਾਂਗੇ। ਕੋਈ ਵੀ ਫਾਲਤੂ ਗੱਲਾਂ ਨਹੀਂ, ਕੰਮ ਦੀਆਂ ਚੀਜ਼ਾਂ ਦੱਸਦੇ ਆ ਤੇ ਤੁਹਾਨੂੰ ਪਸ਼ੂ ਵੀ ਨਵੇਂ ਤੋਂ ਨਵੇਂ ਦਿਖਾਇਆ ਕਰਾਂਗੇ। ਆਹ ਦੇਖੋ ਕੱਟੀਆਂ ਵੱਛੀਆਂ ਦੀਆਂ ਜੇ ਗਰੋਥ ਦੀ ਗੱਲ ਕਰੀਏ ਜਾਂ ਜੇ ਆਪਾਂ ਕੋਈ ਵੀ ਬੱਚੇ ਤਿਆਰ ਕਰਨੇ ਆ, ਮੱਝਾਂ ਦਾ ਦੁੱਧ ਕਿਵੇਂ ਪ੍ਰੋਪਰ ਲੈਣਾ, ਆਪਾਂ ਡਾਈਟ ਪਲਾਨ ਸਾਰੇ ਦੱਸਿਆ ਕਰਾਂਗੇ। ਬਾਕੀ ਆਪਾਂ ਜਿਵੇਂ ਕਈ ਵੀਰ ਕਹਿ ਦਿੰਦੇ ਆ ਵੀ ਪਸ਼ੂਆਂ ਤੋਂ ਆਪਾਂ ਲੱਖਾਂ ਕਰੋੜਾਂ ਰੁਪਈਏ ਕਿਵੇਂ ਕਮਾ ਸਕਦੇ ਆ, ਉਹਦੇ ਬਾਰੇ ਵੀ ਤੁਹਾਨੂੰ ਆਪਾਂ ਇਹ ਵੀਡੀਓ ਦੇ ਵਿੱਚ ਦੱਸਣਾ, ਕਿਉਂਕਿ ਸਭ ਤੋਂ ਪਹਿਲਾਂ ਤਾਂ ਹੈਗਾ ਸਬਰ। ਜੇਕਰ ਪਸ਼ੂ ਰੱਖਣੇ ਆ, ਸਬਰ ਕਰਨਾ ਪੈਂਦਾ। ਕੋਈ ਵੀ ਡੇਅਰੀ ਫਾਰਮ ਆ, ਘਾਟੇ ਵੀ ਪੈਂਦੇ ਆ, ਘਾਟੇ ਪੈ ਕੇ ਹੀ ਕੰਮ ਚੱਲਦਾ। ਕਈ ਨਵੇਂ ਬੰਦੇ ਕੀ ਕਰਦੇ ਆ, ਪਸ਼ੂ ਰੱਖ ਤਾਂ ਲੈਂਦੇ ਆ ਤੇ ਜੇ ਇੱਕ ਅੱਧਾ ਵੀ ਘਾਟਾ ਪੈ ਜਾਵੇ ਤਾਂ ਕਹਿ ਦਿੰਦੇ ਬਸ ਇਹ ਕੰਮ ਫੇਲ ਆ। ਇਸ ਕਰਕੇ ਜਦੋਂ ਵੀ ਤੁਸੀਂ ਪਸ਼ੂ ਰੱਖਣੇ ਆ, ਪਹਿਲਾਂ ਘਾਟੇ ਨੂੰ ਪਹਿਲਾਂ ਮੰਨ ਕੇ ਪਸ਼ੂ ਰੱਖੋ ਤੇ ਕੱਟੀਆਂ ਵੱਛੀਆਂ ਨਾਲ ਤਿਆਰ ਕਰੋ, ਬਰੀਡ ਤੇ ਕੰਮ ਕਰੋ। ਹੌਲੀ ਹੌਲੀ ਜਿਵੇਂ ਜਿਵੇਂ ਤੁਸੀਂ ਅੱਗੇ ਵਧੋਗੇ, ਕੰਮ ਤੁਹਾਡਾ ਵੱਡਾ ਹੋਈ ਜਾਊਗਾ, ਪ੍ਰੋਫਿਟ ਦੁੱਗਣਾ ਹੋਣ ਲੱਗ ਜਾਊਗਾ। ਪਹਿਲੇ ਸਾਲ ਨਾਲੋਂ ਦੂਜੇ ਸਾਲ, ਦੂਜੇ ਸਾਲ ਨਾਲੋਂ ਤੀਜੇ ਸਾਲ ਇਨਕਮ ਬੰਦੇ ਦੀ ਵੱਧਦੀ ਜਾਂਦੀ ਆ। ਪਰ ਐਂ ਆ ਵੀ ਤੁਹਾਨੂੰ ਸਬਰ ਰੱਖਣਾ ਪੈਣਾ। ਹੋ ਸਕਦਾ ਪਹਿਲੇ ਸਾਲ ਤੁਹਾਨੂੰ ਘਾਟਾ ਵੀ ਪੈ ਸਕਦਾ, ਪਰ ਇਹ ਬੰਦੇ ਤੋਂ ਖਾਂਦੇ ਨਹੀਂ ਕੁਛ, ਬੰਦੇ ਨੂੰ ਖਵਾਉਂਦੇ ਹੀ ਆ, ਦਿੰਦੇ ਹੀ ਆ। ਬਰੀਡ ਤੇ ਕੰਮ ਕਰੋ ਜਦੋਂ ਵੀ ਕਰਨਾ ਤੁਸੀਂ, ਨਵੇਂ ਪਸ਼ੂ ਰੱਖੇ ਆ, ਪਹਿਲਾਂ ਹੀ ਚੰਗੀ ਬਰੀਡ ਲੈ ਲਓ ਤਾਂ ਵਧੀਆ, ਫਿਰ ਗਾਂਹ ਟੀਕੇ ਭਰਾ ਭਰਾ ਕੇ ਚੰਗੀਆਂ ਤੋਂ ਚੰਗੀਆਂ ਤਿਆਰ ਕਰੋ। ਆਹ ਦੇਖੋ, ਆਹ ਆਪਾਂ ਝੋਟੀ ਹਰਿਆਣੇ ਦੇ ਵਿੱਚੋਂ ਖਰੀਦ ਕੇ ਲਿਆਂਦੀ ਸੀ ਤੇ ਇਹਦਾ ਕੱਦ ਲਗਭਗ 5 ਫੁੱਟ 3-4 ਇੰਚ ਹੋਊਗਾ, 64-65 ਇੰਚ ਕੱਦ ਹੈ ਇਹਦਾ। ਦੇਖ ਲਓ, ਪਹਿਲੇ ਸੂਏ ਸੂਈ ਆ ਤੇ ਦੁੱਧ ਵੀ ਇਹਨੇ ਬਹੁਤ ਜ਼ਿਆਦਾ ਵਧੀਆ ਦਿੱਤਾ, ਗੱਭਣ ਆ ਹੁਣ। ਇਸ ਤਰ੍ਹਾਂ ਤੁਹਾਨੂੰ ਸਾਰੇ ਪਸ਼ੂਆਂ ਦੀ ਆਪਾਂ ਡਿਟੇਲ ਵੀ ਦੱਸਿਆ ਕਰਾਂਗੇ ਤੇ ਹਰ ਰੋਜ਼ ਵੀਡੀਓ ਦੇ ਵਿੱਚ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਦੱਸਿਆ ਕਰਾਂਗੇ। ਆਹ ਕੱਟੀ ਦੇਖ ਲਓ, ਇਹ ਸੈਗ ਦੇ ਦਾ 661 ਨੰਬਰ ਬੁੱਲ ਦੀ ਆ। ਇਹਦੀ ਜਿਹੜੀ ਉਮਰ ਆ 5-6 ਮਹੀਨੇ ਆ ਤੇ ਪਹਿਲਾਂ ਥੋੜ੍ਹੀ ਜਿਹੀ ਕਮਜ਼ੋਰ ਹੋ ਗਈ ਸੀ ਬਿਮਾਰ ਹੋਣ ਕਰਕੇ, ਹੁਣ ਕੱਟੀ ਵਧੀਆ ਗਰੋਥ ਕਰ ਰਹੀ ਆ। ਆਹ ਵੱਛੀ ਆ 40422 ਦੀ, ਇਹਦੀ ਵੀ ਗਰੋਥ ਵਧੀਆ। ਤੇ ਇਹਦੇ ਨਾਲ ਹੀ ਪਰਲੇ ਪਾਸੇ ਜਿਹੜੀ ਕੱਟੀ ਬੈਠੀ ਆ, ਉਹ ਸੈਗ ਦੇ 40162 ਨੰਬਰ ਬੁੱਲ ਦੀ ਆ। ਤੇ ਜਿਹੜੀਆਂ ਹੁਣ ਇਹਨਾਂ ਮੱਝਾਂ ਦੇ ਵੀ ਆਪਾਂ ਟੀਕੇ ਇਹਨਾਂ ਦੇ CIRB ਦੇ ਭਰਾਏ ਆ। ਤੇ ਜਿਵੇਂ ਤੁਸੀਂ ਪਸ਼ੂਆਂ ਤੋਂ ਦੁੱਧ ਲੈਣਾ, ਜਿਵੇਂ ਜ਼ਿਆਦਾਤਰ ਗਾਵਾਂ ਤੁਸੀਂ ਸਿਆਲਾਂ 'ਚ ਸਵਾਓ, ਮੱਝਾਂ ਨੂੰ ਗਰਮੀ 'ਚ ਸਵਾਉਣ ਦੀ ਕੋਸ਼ਿਸ਼ ਕਰਿਆ ਕਰੋ। ਬਾਕੀ ਵਧੀਆ ਟੀਕਾ ਭਰਾਉਣਾ, ਵਧੀਆ ਇਹਨਾਂ ਦੀ ਦੇਖਭਾਲ, ਦੁੱਧ ਦੇ ਨਾਲ ਨਾਲ ਤੁਸੀਂ ਪਸ਼ੂਆਂ ਨੂੰ ਜਿਹੜਾ ਬਚਾ ਕੇ ਰੱਖਣ ਬਾਰੇ ਵੀ ਸੋਚਿਆ ਕਰੋ। ਐਂ ਨਹੀਂ ਵੀ ਇਕੱਲਾ ਆਪਾਂ ਇਹਨਾਂ ਤੋਂ ਦੁੱਧ ਲੈਣਾ ਤੇ ਪ੍ਰੋਫਿਟ ਲੈਣਾ, ਤੇ ਨਾਲ ਦੀ ਨਾਲ ਕੱਟੀਆਂ ਵੱਛੀਆਂ ਜ਼ਰੂਰ ਤਿਆਰ ਕਰਿਆ ਕਰੋ। ਤੁਸੀਂ ਦੇਖੇ ਹੋਣੇ ਆ ਵੀ ਜਿਹੜੇ ਫਾਰਮ ਕਾਫੀ ਲੰਮੇ ਸਮੇਂ ਤੋਂ ਚੱਲਦੇ ਆਉਂਦੇ ਆ, ਉਹ ਹਰੇਕ ਸਾਲ ਆਪਦੀਆਂ ਵੱਛੀਆਂ ਜਾਂ ਜੇ ਮੱਝਾਂ ਵਾਲੇ ਆ ਕੱਟੀਆਂ ਤਿਆਰ ਕਰਦੇ ਆ, ਫੇਰ ਹੀ ਕਾਮਯਾਬੀ ਮਿਲਦੀ ਆ, ਕਿਉਂਕਿ ਉਹ ਪੁਰਾਣੇ ਪਸ਼ੂ ਵੇਚ ਲੈਂਦੇ ਆ, ਫਿਰ ਨਵੀਂ ਅੱਗੇ ਬਰੀਡ ਵਧ ਜਾਂਦੀ ਆ, ਨਵੇਂ ਪਸ਼ੂ ਰੱਖ ਲੈਂਦੇ ਆ ਤੇ ਨਾਲੇ ਪੁਰਾਣਿਆਂ ਦੀ ਇਨਕਮ ਕਾਫੀ ਹੋ ਜਾਂਦੀ ਆ। ਹਰੇਕ ਸਾਲ ਜਦੋਂ ਆਪਾਂ ਪਸ਼ੂ ਵੇਚਦੇ ਆ, ਨਾਲ ਨਾਲ ਦੁੱਧ ਦਾ ਮੈਨੇਜਮੈਂਟ ਚੱਲੀ ਜਾਂਦਾ। ਤੇ ਕੱਟੀਆਂ ਵੱਛੀਆਂ ਨੂੰ ਵਧੀਆ ਤੁਸੀਂ ਖਵਾਇਆ ਪਿਆਇਆ ਕਰੋ, ਐਂ ਨਾ ਸੋਚਿਆ ਕਰੋ ਵੀ ਮਹਿੰਗੀਆਂ ਪੈਣਗੀਆਂ। ਕਈ ਬਥੇਰੇ ਵੀਰ ਆਮ ਹੀ ਆਪਾਂ ਵੇਖਿਆ ਪਿੰਡਾਂ 'ਚ ਵੀ ਗੱਲਾਂ ਕਰ ਲੈਂਦੇ ਆ ਕਿ ਆਪਾਂ ਨੂੰ ਕੱਟੀ ਵੱਛੀ ਤਾਂ ਮਹਿੰਗੀ ਪੈ ਜਾਂਦੀ ਆ। ਇਹ ਚੀਜ਼ ਬਾਰੇ ਨਾ ਤੁਸੀਂ ਕਦੇ ਵੀ ਸੋਚਿਆ ਕਰੋ। ਬਾਕੀ ਨਵੀਆਂ ਤੋਂ ਨਵੀਆਂ ਚੀਜ਼ਾਂ ਆਪਾਂ ਤੁਹਾਨੂੰ ਦੱਸਿਆ ਕਰਾਂਗੇ ਵੀ ਕਿਹੜੇ ਪਸ਼ੂ ਨੂੰ ਆਪਾਂ ਕੱਟੀਆਂ ਵੱਛੀਆਂ ਦੀ ਗਰੋਥ ਵਾਸਤੇ ਵੀ, ਇਹਨਾਂ ਦੀ ਗਰੋਥ ਵਾਸਤੇ ਜਿਵੇਂ ਆਪਾਂ ਬੜਾ ਕਾਫ ਨਾਂ ਦਾ ਇੱਕ ਪ੍ਰੋਡਕਟ ਆਉਂਦਾ, ਉਹ ਵੀ ਵਰਤਿਆ, ਬਹੁਤ ਵਧੀਆ ਰਿਜ਼ਲਟ ਮਿਲਦਾ। ਐਂ ਨਹੀਂ ਹੈ ਨਾ ਕਈ ਬੰਦੇ ਕਹਿ ਦਿੰਦੇ ਆ ਕੰਪਨੀ ਵਾਲਿਆਂ ਨੇ ਕਹਿ ਤਾ ਤੇ ਪ੍ਰਮੋਸ਼ਨ ਕਰ ਦਿੰਦੇ ਆ। ਆਪਾਂ ਜਿਹੜੀ ਚੀਜ਼ ਵਰਤਦੇ ਆ ਉਸੇ ਬਾਰੇ ਤੁਹਾਨੂੰ ਦੱਸਾਂਗੇ। ਪ੍ਰੋਡਕਟ ਹੋਰ ਵੀ ਗਰੋਥ ਵਾਸਤੇ ਆਪਾਂ ਕਾਫੀ ਵਰਤੇ ਪਰ ਨਹੀਂ ਰਿਜ਼ਲਟ ਮਿਲਿਆ। ਜਿਹੜਾ ਬੜਾ ਕਾਫ ਨਾਂ ਦਾ ਆਉਂਦਾ ਪ੍ਰੋਡਕਟ, ਪਹਿਲਾਂ ਲਿਕੁਇਡ ਪਿਆ ਦਿੰਦੇ ਆਪਾਂ, ਬਾਅਦ ਚ ਪਾਊਡਰ ਪਾ ਦਿੰਦੇ ਆ। ਆਹ ਲਈ ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਦਿਖਾਉਂਦੇ ਆ, ਇੱਕ ਆਪਾਂ ਆਹ ਵੱਛੀ ਤਿਆਰ ਕੀਤੀ ਸੀ, ਨਾਲ ਨਾਲ ਫੀਡ ਖਵਾ ਕੇ ਤੇ ਨਾਲ ਨਾਲ ਇਹਨੂੰ ਬੜਾ ਕਾਫ ਪਾਇਆ ਸੀ। ਬਹੁਤ ਵਧੀਆ ਵੱਛੀ ਦੀ ਗਰੋਥ ਹੋਈ, ਹਾਈਟ ਲੈਂਥ ਤੁਸੀਂ ਦੇਖ ਲਓ। ਹੁਣ ਇਹ ਗੱਭਣ ਆ 5 ਕੁ ਮਹੀਨਿਆਂ ਦੀ ਤੇ ਬਹੁਤ ਵਧੀਆ ਇਹਦਾ ਜਿਹੜਾ weight ਬਹੁਤ ਛੇਤੀ ਗੇਨ ਹੋਇਆ। ਬਾਕੀ ਆਹ ਦੇਖੋ ਪਸ਼ੂਆਂ ਦੇ ਆਪਾਂ ਫੁਹਾਰੇ ਲਾਏ ਹੋਏ ਆ। ਗਰਮੀ ਦੇ ਵਿੱਚ ਵੀ ਪੂਰਾ ਖਾਸ ਧਿਆਨ ਰੱਖਿਆ ਕਰੋ। ਤੇ ਅਗਲੀਆਂ ਵੀਡੀਓ ਤੁਹਾਨੂੰ ਆਪਾਂ ਦੱਸਾਂਗੇ ਮੱਝਾਂ ਦੀ ਦੁੱਧ ਵਾਲੀ ਡਾਈਟ ਬਾਰੇ ਵੀ ਤੇ ਹੋਰ ਜਿਵੇਂ ਨਵੀਆਂ ਤੋਂ ਨਵੀਆਂ ਚੀਜ਼ਾਂ ਜੇ ਪਸ਼ੂ ਰਹਿੰਦੇ ਨਹੀਂ, ਸਾਰੀਆਂ ਗੱਲਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਕਰਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਵੀਡੀਓ ਦੇਖਣ ਲਈ।